ਹਰ ਤਰ੍ਹਾਂ ਦੀ ਸਕਿਨ ਲਈ ਕੈਮੀਕਲ ਫ੍ਰੀ ਸਾਬਣ ਘਰੇ ਵੀ ਤਿਆਰ ਕੀਤਾ ਜਾ ਸਕਦਾ ਹੈ। ਇਹ ਸੋਪ ਕਿਸੇ ਵੀ ਬ੍ਰਾਂਡਡ ਸੋਪ ਤੋਂ ਉਲਟ ਤੁਹਾਡੀ ਸਕਿਨ ਤੇ ਵਧੀਆ ਅਸਰ ਪਾਉਣ ਵਾਲਾ ਹੈ ਤੇ ਜੇਬ ਤੇ ਵੀ ਭਾਰ ਨਹੀਂ ਪਾਉਂਦਾ। ਇਹ ਸਾਬਣ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਨੈਚੁਰਲ ਚੀਜ਼ਾਂ ਨਾਲ ਬਣਿਆ ਹੈ। ਗਰਮੀ ਹੋਵੇ ਜਾਂ ਸਰਦੀ, ਸਕਿਨ ਪ੍ਰੋਬਲਮਸ ਤੋਂ ਬਚਣ ਲਈ ਸਭ ਤੋਂ ਵਧੀਆ ਹੈ ਕਿ ਹਰਬਲ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਵੇ। ਅੱਜ ਆਪਾਂ ਘਰ ਵਿੱਚ ਜਾਂ ਆਲੇ ਦੁਆਲੇ ਵਿੱਚ ਉਪਲਬਧ ਨੈਚੁਰਲ ਚੀਜ਼ਾਂ ਨਾਲ ਸਾਬਣ ਬਣਾ ਰਹੇ ਹਾਂ। ਇਹ ਕੁਝ ਤਾਜ਼ੇ ਨਿੰਮ ਦੇ ਪੱਤੇ ਨੇ। ਪਹਿਲਾਂ ਇਦਾਂ ਪੱਤਿਆਂ ਨੂੰ ਟਾਹਣੀਆਂ ਤੋਂ ਅਲੱਗ ਕਰਕੇ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ। ਵੈਸੇ ਤੇ ਮਾਰਕੀਟ ਵਿੱਚ ਹਰ ਤਰ੍ਹਾਂ ਦਾ ਸਾਬਣ ਮਿਲ ਜਾਂਦਾ ਹੈ, ਪਰ ਘਰ ਬਣਾਏ ਸਾਬਣ ਦੀ ਗੱਲ ਹੀ ਕੁਝ ਹੋਰ ਹੈ। ਇਹ ਨਿੰਮ ਦੇ ਪੱਤੇ ਧੋ ਕੇ ਬਿਲਕੁਲ ਸਾਫ਼ ਹੋ ਗਏ ਨੇ। ਨਿੰਮ ਸਾਨੂੰ ਸਨਬਰਨ ਠੀਕ ਕਰਨ ਵਿੱਚ ਹੈਲਪ ਕਰਦਾ ਹੈ ਤੇ ਟਿਸ਼ੂ ਰਿਪੇਅਰ ਵੀ ਕਰਦਾ ਹੈ। ਨਿੰਮ 'ਚ ਵਿਟਾਮਿਨ ਸੀ ਹੋਣ ਕਰਕੇ ਇਹਦੇ ਨਾਲ ਸਕਿਨ ਤੇ ਚਮਕ ਆਉਂਦੀ ਹੈ ਤੇ ਸਕਿਨ ਦੀ ਇਨਫੈਕਸ਼ਨ ਜਿਵੇਂ ਪਿੰਪਲਸ ਵਗੈਰਾ ਨੂੰ ਵੀ ਠੀਕ ਕਰਦਾ ਹੈ। ਤੇ ਇਹ ਕੁਝ ਤੁਲਸੀ ਦੇ ਪੱਤੇ ਨੇ, ਇਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ। ਹੁਣ ਆਪਾਂ ਇੱਕ ਮਿਕਸਰ ਲਵਾਂਗੇ। ਮਿਕਸਰ ਦੇ ਜਾਰ ਵਿੱਚ ਨਿੰਮ ਤੇ ਤੁਲਸੀ ਦੇ ਪੱਤਿਆਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਬਲੈਂਡ ਕਰ ਲਵਾਂਗੇ। ਇਹ ਫਰੈਸ਼ ਐਲੋਵੇਰਾ ਹੈ ਤੇ ਇਹ ਵੀ ਅਸੀਂ ਘਰ ਹੀ ਲਾਏ ਹੋਏ ਨੇ। ਇਸ ਉੱਪਰ ਵਾਲੀ ਪਰਤ ਹਟਾ ਦੇਵਾਂਗੇ ਤੇ ਇਸ ਦਾ ਅੰਦਰ ਵਾਲਾ ਪਲਪ ਕੱਢ ਲਵਾਂਗੇ। ਐਲੋਵੇਰਾ ਸਾਡੀ ਸਕਿਨ ਲਈ ਬਹੁਤ ਲਾਹੇਵੰਦ ਹੁੰਦਾ ਹੈ। ਧੁੱਪ ਨਾਲ ਜੋ ਸਾਡੀ ਸਕਿਨ ਰਫ ਹੋ ਜਾਂਦੀ ਹੈ ਜਾਂ ਸਨਬਰਨ ਹੋ ਜਾਂਦਾ ਹੈ ਤੇ ਐਲੋਵੇਰਾ ਸਕਿਨ ਨੂੰ ਨਮੀ ਦੇਣ ਦਾ ਕੰਮ ਕਰਦਾ ਹੈ ਤੇ ਸਨਬਰਨ ਤੇ ਵੀ ਰਫ ਸਕਿਨ ਨੂੰ ਬਿਲਕੁਲ ਠੀਕ ਕਰ ਦਿੰਦਾ ਹੈ। ਰੋਜ਼ਾਨਾ ਐਲੋਵੇਰਾ ਸਕਿਨ ਤੇ ਲਾਉਣ ਨਾਲ ਡੈਡ ਸਕਿਨ ਸੈਲਸ ਨੂੰ ਵੀ ਹਟਾਉਣ 'ਚ ਮਦਦ ਮਿਲਦੀ ਹੈ ਤੇ ਸਕਿਨ ਵੀ ਹੈਲਦੀ ਰਹਿੰਦੀ ਹੈ। ਹੁਣ ਇਹਦੇ 'ਚ ਅਸੀਂ ਐਲੋਵੇਰਾ ਦਾ ਪਲਪ ਪਾ ਦੇਵਾਂਗੇ, ਜੋ ਪਹਿਲਾਂ ਤੋਂ ਹੀ ਅਸੀਂ ਕੱਢ ਕੇ ਰੱਖਿਆ ਹੋਇਆ ਹੈ। ਇਹਦੇ 'ਚ ਅਸੀਂ ਇੱਕ ਚਮਚ ਹਲਦੀ ਪਾਊਡਰ ਤੇ ਥੋੜਾ ਪਾਣੀ ਪਾ ਕੇ ਬਿਲਕੁਲ ਬਰੀਕ ਪੀਸ ਲਵਾਂਗੇ। ਹਲਦੀ ਵਿੱਚ ਐਂਟੀਆਕਸੀਡੈਂਟਸ ਹੁੰਦੇ ਨੇ ਜੋ ਸਾਡੀ ਸਕਿਨ ਨੂੰ ਨਿਖਾਰਨ ਦਾ ਕੰਮ ਕਰਦੇ ਨੇ। ਹਲਦੀ ਆਪਣੇ ਆਪ ਵਿੱਚ ਐਂਟੀਸੈਪਟਿਕ ਵੀ ਹੈ ਤੇ ਜੇ ਕੋਈ ਜ਼ਖਮ ਜਾਂ ਕੋਈ ਇਨਫੈਕਸ਼ਨ ਹੋਵੇ ਤੇ ਉਹ ਵੀ ਜਲਦੀ ਠੀਕ ਕਰ ਦਿੰਦੀ ਹੈ ਤੇ ਇਸ ਨਾਲ ਸਕਿਨ ਦੇ ਦਾਗ ਧੱਬੇ ਵੀ ਹਟ ਜਾਂਦੇ ਨੇ। ਇਸ ਮਿਕਸਚਰ ਨੂੰ ਅਸੀਂ ਹੋਰ ਬਰੀਕ ਕਰ ਲਵਾਂਗੇ। ਇਸ ਤੋਂ ਬਾਅਦ ਇਸ ਨੂੰ ਕੱਪੜੇ ਨਾਲ ਛਾਣ ਲਵਾਂਗੇ। ਤੁਲਸੀ ਵਿੱਚ ਵੀ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ ਤੇ ਰੋਜ਼ਾਨਾ ਤੁਲਸੀ ਦੇ ਪੇਸਟ ਚਿਹਰੇ ਤੇ ਲਗਾਉਣ ਨਾਲ ਬਲੱਡ ਸਰਕੂਲੇਸ਼ਨ ਬੈਟਰ ਹੁੰਦੀ ਹੈ, ਜਿਸ ਨਾਲ ਨਾ ਸਿਰਫ ਨਿਖਾਰ ਆਉਂਦਾ ਹੈ ਬਲਕਿ ਸਕਿਨ ਤੇ ਦਾਗ ਵਗੈਰਾ ਵੀ ਫਿੱਕੇ ਪੈਣ ਲੱਗਦੇ ਨੇ। ਇਸ ਨੂੰ ਇਸ ਤਰ੍ਹਾਂ ਆਪਾਂ ਹੁਣ ਛਾਣ ਲਵਾਂਗੇ। ਇਸ ਨੂੰ ਦਬਾ ਦਬਾ ਕੇ ਪੂਰਾ ਰਸ ਕੱਢ ਲਵਾਂਗੇ। ਸਾਬਣ 'ਚ ਖੁਸ਼ਬੂ ਲਈ ਕੋਈ ਵੀ ਤੁਸੀਂ ਐਸੈਂਸ਼ੀਅਲ ਆਇਲ ਯੂਜ਼ ਕਰ ਸਕਦੇ ਹੋ, ਪਰ ਵੈਸੇ ਇਹ ਆਪਸ਼ਨਲ ਹੈ। ਹੁਣ ਅਸੀਂ ਵਿਟਾਮਿਨ ਈ ਦੇ ਕੈਪਸੂਲ ਲਵਾਂਗੇ। ਦੋ ਕੈਪਸੂਲ ਇਹਦੇ 'ਚ ਪਾ ਰਹੇ ਹਾਂ। ਇਹਨੂੰ ਇਸ ਤਰ੍ਹਾਂ ਕੱਟ ਕੇ ਵਿੱਚ ਪਾ ਦੇਵਾਂਗੇ। ਵਿਟਾਮਿਨ ਈ ਸਕਿਨ ਨੂੰ ਹੈਲਦੀ ਰੱਖਣ ਵਿੱਚ ਮਦਦਗਾਰ ਹੁੰਦਾ ਹੈ ਤੇ ਇਹਦੇ ਨਾਲ ਸਕਿਨ ਵਿੱਚ ਗਲੋ ਵੀ ਆਉਂਦਾ ਹੈ। ਇਹਨੂੰ ਹੁਣ ਅਸੀਂ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਹੈ ਸੋਪ ਬੇਸ। ਸਾਬਣ ਬਣਾਉਣ ਵਾਲਾ ਇਹ ਸੋਪ ਬੇਸ ਮਾਰਕੀਟ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ ਤੇ ਵਜ਼ਨ ਵਿੱਚ ਇਹ 500 ਗ੍ਰਾਮ ਦਾ ਹੈ। ਇਹਨੂੰ ਅਸੀਂ ਹਾਫ ਲੈਣਾ, ਅਸੀਂ 250 ਗ੍ਰਾਮ ਯੂਜ਼ ਕਰ ਰਹੇ ਹਾਂ। ਇਹਨੂੰ ਛੋਟੇ ਛੋਟੇ ਇਦਾਂ ਪੀਸ ਕਰ ਲਵਾਂਗੇ। ਹੁਣ ਡਬਲ ਬੋਇਲਰ ਦੀ ਹੈਲਪ ਨਾਲ ਅਸੀਂ ਸੋਪ ਬੇਸ ਨੂੰ ਪਿਘਲਾ ਲਵਾਂਗੇ। ਕਿਸੇ ਵੀ ਵੱਡੇ ਤੇ ਡੂੰਘੇ ਬਰਤਨ ਵਿੱਚ ਪਾਣੀ ਪਾ ਲਵਾਂਗੇ ਤੇ ਗੈਸ ਤੇ ਰੱਖ ਕੇ ਇਸ ਵਿੱਚ ਇੱਕ ਹੋਰ ਬਰਤਨ ਰੱਖਾਂਗੇ, ਜਿਹਦੇ 'ਚ ਆਪਾਂ ਸੋਪ ਬੇਸ ਨੂੰ ਪਾ ਦੇਵਾਂਗੇ। ਇਹ ਹੈ ਸਾਬਣ ਬਣਾਉਣ ਵਾਲਾ ਮੋਲਡ ਜਾਂ ਸਾਂਚਾ ਵੀ ਕਹਿ ਸਕਦੇ ਹਾਂ। ਸਿਲੀਕੋਨ ਦਾ ਬਣਿਆ ਹੋਣ ਕਰਕੇ ਸਾਬਣ ਤਿਆਰ ਹੋ ਕੇ ਇਸ ਨਾਲ ਚਿਪਕਦਾ ਨਹੀਂ ਹੈ ਤੇ ਸਿਲੀਕੋਨ ਦਾ ਦੂਜਾ ਫਾਇਦਾ ਇਹ ਹੈ ਕਿ ਸਾਬਣ ਨੂੰ ਕੱਢਣਾ ਵੀ ਬਹੁਤ ਸੌਖਾ ਹੈ ਇਹਦੇ ਚੋਂ। ਜਿਵੇਂ ਤੁਸੀਂ ਵੇਖ ਸਕਦੇ ਹੋ, ਸੋਪ ਬੇਸ ਪਿਘਲਣਾ ਸ਼ੁਰੂ ਹੋ ਗਿਆ ਹੈ। ਵਿੱਚ ਵਿੱਚ ਇਹਨੂੰ ਅਸੀਂ ਹਿਲਾਉਂਦੇ ਰਵਾਂਗੇ।
ਹੁਣ ਇਹ ਪੂਰਾ ਪਿਘਲ ਕੇ ਲਿਕੁਇਡ ਬਣ ਚੁੱਕਿਆ ਹੈ। ਇਸੇ ਟਾਈਮ ਇਹਦੇ 'ਚ ਜੋ ਘੋਲ ਬਣਾ ਕੇ ਰੱਖਿਆ ਹੈ, ਉਹ ਪਾ ਦੇਵਾਂਗੇ। ਇਸ ਤਰ੍ਹਾਂ ਇਸ ਨੂੰ ਮਿਕਸ ਕਰਦੇ ਰਵਾਂਗੇ। 2 ਮਿੰਟ ਲਈ ਇਹਨੂੰ ਬੋਇਲ ਹੋਣ ਦਿਆਂਗੇ। ਇਹ ਸਾਰੇ ਪ੍ਰੋਸੈਸ ਨੂੰ 15 ਤੋਂ 20 ਮਿੰਟ ਹੀ ਲੱਗਦੇ ਨੇ। ਫਿਰ ਇਸ ਨੂੰ ਗਰਮ-ਗਰਮ ਹੀ ਮੋਲਡ ਵਿੱਚ ਪਾ ਦੇਣਾ ਹੈ, ਕਿਉਂਕਿ ਇਹ ਬਹੁਤ ਜਲਦੀ ਜੰਮਣਾ ਸ਼ੁਰੂ ਹੋ ਜਾਂਦਾ ਹੈ। ਗੈਸ ਤੋਂ ਹਟਾ ਕੇ ਇਸ ਨੂੰ ਫਟਾਫਟ ਸੋਪ ਮੋਲਡ ਵਿੱਚ ਪਾ ਰਹੇ ਹਾਂ। 500 ਗ੍ਰਾਮ ਦੇ ਸੋਪ ਬੇਸ ਤੋਂ ਆਲਮੋਸਟ 12 ਸਾਬਣ ਤਿਆਰ ਹੋ ਜਾਂਦੇ ਨੇ। ਆਪਾਂ ਇੱਥੇ 250 ਗ੍ਰਾਮ ਲਿਆ ਹੈ, 5 ਤੋਂ 6 ਸਾਬਣ ਇਹਦੇ ਨਾਲ ਤਿਆਰ ਕਰਾਂਗੇ। ਇਸ ਤਰ੍ਹਾਂ ਪੋਰ ਕਰਨ ਤੋਂ ਬਾਅਦ ਇਸ ਨੂੰ 2 ਘੰਟੇ ਲਈ ਛੱਡ ਦੇਵਾਂਗੇ। ਜਮਾਉਣ ਲਈ ਫਰੀਜ਼ਰ ਵਿੱਚ ਰੱਖਣ ਦੀ ਲੋੜ ਨਹੀਂ ਪੈਂਦੀ, ਇਹ ਬਾਹਰ ਰੂਮ ਟੈਂਪਰੇਚਰ ਤੇ ਹੀ ਵਧੀਆ ਤਿਆਰ ਹੋ ਜਾਂਦਾ ਹੈ। 2 ਘੰਟੇ ਹੋ ਗਏ ਨੇ, ਸਾਬਣ ਤਿਆਰ ਹੋ ਗਿਆ ਹੈ। ਜਿਵੇਂ ਤੁਸੀਂ ਵੇਖ ਸਕਦੇ ਹੋ, ਸਾਬਣ ਕਿੰਨੀ ਆਸਾਨੀ ਨਾਲ ਮੋਲਡ ਵਿੱਚੋਂ ਨਿਕਲ ਰਿਹਾ ਹੈ। ਸਾਂਚੇ ਨਾਲ ਬਿਲਕੁਲ ਵੀ ਚਿਪਕ ਨਹੀਂ ਰਿਹਾ। ਇਹ ਘਰੇ ਬਣਿਆ ਸਾਬਣ ਸਕਿਨ ਲਈ ਬਹੁਤ ਹੀ ਲਾਹੇਵੰਦ ਹੈ ਤੇ ਬਣਾਉਣਾ ਵੀ ਬਹੁਤ ਆਸਾਨ ਹੈ। ਤੁਸੀਂ ਵੀ ਇਸ ਮੈਥਡ ਨਾਲ ਘਰੇ ਬਣਾ ਸਕਦੇ ਹੋ ਤੇ ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।